ਰਾਤੀ ਅਪਰੋਕਸੀਮੇਟਲੀ 6 ਬੰਦੇ ਸਾਡੀ ਗਲੀ 'ਚ ਆਏ ਨੇ। 2:56 ਮਿੰਟ ਤੱਕ ਦੀ ਸਾਡੇ ਕੋਲ ਰਿਕਾਰਡਿੰਗ ਹੈਗੀ। 6 ਬੰਦੇ ਮਤਲਬ ਬੜੇ ਸਟਾਊਟ ਸੀਗੇ, ਤਾਕਤਵਰ ਲੱਗਦੇ ਨੇ ਸਾਰੇ ਬੰਦੇ, ਕਾਲੇ ਕੱਪੜੇ ਵਗੈਰਾ ਹੀ ਪਾਏ ਹੋਏ ਸੀ ਉਹਨਾਂ ਨੇ। ਉਹਨਾਂ ਨੇ ਸਾਡੇ ਬੈੱਡਰੂਮ ਦੀ ਅਲਮਾਰੀ ਵਗੈਰਾ ਚੈੱਕ ਕੀਤੀ ਹੈ, ਉਹ ਲਾਈਟ ਦੇਖ ਕੇ ਹੀ ਭੱਜ ਗਏ। It was very risky for me even. 9 ਤਰੀਕ ਨੂੰ ਵੀ ਪਹਿਲਾਂ ਉਹ ਆਏ ਨੇ, ਤਿੰਨ ਬੰਦੇ ਆਏ ਨੇ, ਸਾਡੇ ਸਾਰੇ ਘਰਾਂ ਨੂੰ ਦੇਖ ਕੇ ਗਏ ਨੇ। It's very alarming for police also, not for me. Sir, ਰਾਤੀ ਅਪਰੋਕਸੀਮੇਟਲੀ 6 ਬੰਦੇ ਸਾਡੀ ਗਲੀ 'ਚ ਆਏ ਨੇ ਔਰ 1:54 ਮਿੰਟ ਤੋਂ ਲੈ ਕੇ 2:56 ਮਿੰਟ ਤੱਕ ਦੀ ਸਾਡੇ ਕੋਲ ਰਿਕਾਰਡਿੰਗ ਹੈਗੀ। ਉਹ ਸਾਡੀ ਗਲੀ ਵਿੱਚ ਹੀ ਰਹੇ ਨੇ। 6 ਬੰਦੇ ਮਤਲਬ ਬੜੇ ਸਟਾਊਟ ਸੀਗੇ, ਤਾਕਤਵਰ ਲੱਗਦੇ ਨੇ ਸਾਰੇ ਬੰਦੇ ਔਰ ਕਾਲੇ ਕੱਛੇ, ਕਾਲੇ ਕੱਪੜੇ ਵਗੈਰਾ ਹੀ ਪਾਏ ਹੋਏ ਸੀ ਉਹਨਾਂ ਨੇ। ਔਰ ਉਹ ਸਾਡੇ ਘਰ ਨੂੰ ਮਤਲਬ ਸਾਡੇ ਘਰ ਦੀ ਇੱਕ ਬੈੱਡਰੂਮ ਦੀ ਗ੍ਰਿਲ ਤੋੜ ਕੇ ਬਾਹਰ ਆਏ ਨੇ, ਅੰਦਰ ਵੜੇ ਨੇ। ਉਹਨਾਂ ਨੇ ਸਾਡੇ ਬੈੱਡਰੂਮ ਦੀ ਅਲਮਾਰੀ ਵਗੈਰਾ ਚੈੱਕ ਕੀਤੀ ਹੈ ਅਤੇ ਵੈਸੇ ਹੀ ਉਹ it seems ਕਿ ਉਹ ਟਾਈਮ ਉਸ ਵੇਲੇ 2:11-12 ਮਿੰਟ ਦਾ ਸੀਗਾ, ਜਦੋਂ ਮੈਂ ਬਾਥਰੂਮ ਕਰਨ ਨੂੰ ਉੱਠਿਆ ਅਤੇ ਮੈਂ ਪਾਣੀ ਪੀਣ ਲੱਗਾ। ਅਤੇ ਉਹ ਖੜਕਾ ਵਗੈਰਾ ਹੋਇਆ ਅਤੇ ਔਰ ਲਾਈਟ ਜਲਾਈ ਅਤੇ ਉਹਨਾਂ ਨੇ ਸੋਚਿਆ ਵੀ ਸ਼ਾਇਦ ਘਰ ਦੇ ਬੰਦੇ ਜਾਗ ਗਏ ਨੇ। It was good luck ਕਿ ਉਹ ਲਾਈਟ ਦੇਖ ਕੇ ਹੀ ਭੱਜ ਗਏ। ਨੋ ਡਾਊਟ ਸਾਡਾ ਬੈੱਡਰੂਮ ਲੌਕਡ ਸੀ ਅੰਦਰੋਂ, ਬਟ ਉਹ ਦਰਵਾਜ਼ੇ ਦੇ ਥੱਲੇ ਦੀ ਲਾਈਟ ਕਾਫੀ ਬਾਹਰ ਚਲੀ ਜਾਂਦੀ ਹੈ, ਉਹ ਕਰਕੇ ਸ਼ਾਇਦ ਉਹ ਚਲੇ ਗਏ ਬਾਹਰ। ਲੇਕਿਨ it's very scaring for us ਕਿ ਇੱਦਾਂ ਦੀਆਂ ਵਾਰਦਾਤਾਂ ਸ਼ੁਰੂ ਹੋ ਗਈਆਂ ਨੇ ਔਰ 6 ਬੰਦੇ, ਜੇ 6 ਦੇ 6 ਬੰਦੇ ਹੀ ਸਾਡੇ ਘਰ ਦੇ ਅੰਦਰ ਐਂਟਰ ਕਰ ਜਾਂਦੇ, it was very risky for me even. ਔਰ ਬੜੀ ਮੈਨੂੰ ਫਿਜ਼ੀਕਲੀ ਉਹ ਕੁਛ ਵੀ ਕਰ ਸਕਦੇ ਸੀਗੇ। ਸੋ ਪਰ ਹੁਣ ਤੇ it's grace of God ਕਿ ਮੈਂ I am saved.
ਸੋਨੀ ਸਾਹਿਬ, ਜਿਹੜਾ ਤੁਹਾਡਾ ਨੁਕਸਾਨ ਹੋਇਆ, ਕੋਈ ਗਈ ਵੀ ਕੋਈ ਚੀਜ਼ ਵੀ ਗਾਇਬ ਹੋਈ ਆ?
ਨਹੀਂ, ਕੋਈ ਐਸਾ ਨੁਕਸਾਨ ਨਹੀਂ ਹੋਇਆ ਸਾਡਾ। ਬਾਕੀ ਉਹ ਅਲਮੀਰਾ ਵਗੈਰਾ ਚੈੱਕ ਕਰ ਗਏ ਨੇ, ਕੋਈ ਘਰ ਐਸੀ ਗੱਲ ਸੀਗੀ ਨਹੀਂ। ਔਰ ਅਸੀਂ ਆਪਣੇ ਬੜੇ ਪਰਟੀਕੂਲਰ ਹੁੰਦੇ ਸੀ ਵੀ ਆਪਣੇ ਲੈਪਟਾਪ, ਮੋਬਾਈਲ ਔਰ ਜਿਹੜੇ ਮੋਬਾਈਲ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਜਿਹੜੀਆਂ ਇਲੈਕਟ੍ਰੋਨਿਕ ਚੀਜ਼ਾਂ ਹੈਗੀਆਂ ਨੇ, ਉਹ ਆਪਣੇ ਬੈੱਡਰੂਮ 'ਚ ਰੱਖ ਕੇ ਹੀ ਸੋਈਏ।
ਇਸ ਤੋਂ ਪਹਿਲਾਂ ਵੀ ਕਾਫੀ ਦਿਨ, ਥੋੜ੍ਹੇ ਦਿਨ ਪਹਿਲਾਂ ਇਸ ਗਲੀ 'ਚ ਪਹਿਲਾਂ ਵੀ ਦੇਖੇ ਗਏ ਆ।
ਅਬਾਊਟ 9 ਤਰੀਕ ਨੂੰ ਵੀ ਪਹਿਲਾਂ ਉਹ ਆਏ ਨੇ, ਤਿੰਨ ਬੰਦੇ ਆਏ ਨੇ ਔਰ ਉਹ ਰੇਕੀ ਕਰਕੇ ਗਏ ਨੇ ਇੱਥੇ, ਸਾਡੇ ਸਾਰੇ ਘਰਾਂ ਨੂੰ ਦੇਖ ਕੇ ਗਏ ਨੇ ਔਰ ਅੱਜ ਫਿਰ ਉਹ ਦੇ ਵਰ 6 ਇਨ ਨੰਬਰ।
ਬਈ।
ਕਿੰਨੇ ਕੁ ਬੰਦੇ ਟੋਟਲ ਦੇਖੇ ਗਏ ਤੁਹਾਡੇ ਵੱਲੋਂ?
6 ਪੂਰੇ ਬੰਦੇ ਨੇ।
ਕੀ ਕੈਮਰੇ ਵਗੈਰਾ ਚ ਆਏ ਆ?
ਹਾਂ, ਬਿਲਕੁਲ 6 ਦੇ 6 ਬੰਦੇ ਆਏ ਨੇ ਸਾਰੇ।
ਅਤੇ ਮੌਕੇ 'ਤੇ ਕੋਈ ਪੁਲਿਸ ਵਗੈਰਾ ਨੂੰ ਤੁਸੀਂ ਕਾਲ ਕੀਤੀ ਅਤੇ ਆਈ ਸੀ?
ਬਿਲਕੁਲ, ਮੌਕੇ 'ਤੇ ਤਾਂ ਨਹੀਂ ਆਏ, ਬਾਕੀ because ਅਸੀਂ ਉਹਨਾਂ ਨੂੰ ਸਵੇਰੇ ਇਨਫੋਰਮ ਕੀਤਾ ਔਰ ਉਹ ਸਵੇਰੇ ਡੀਐਸਪੀ ਸਾਹਿਬ ਖੁਦ ਵੀ ਔਰ ਅਮਨ ਕੁਮਾਰ ਜੀ ਵੀ, ਜਿਹੜੇ ਪੀਸੀਆਰ ਦੇ ਐਸਐਚਓ ਹੈਗੇ ਨੇ, ਉਹ ਇੱਥੇ ਫਗਵਾੜੇ ਆਏ, ਸਾਡੇ ਕੋਲ ਘਰ ਆਏ ਸਾਡੇ, and they had completely seen the things.
I think so they will take care.
ਇੱਕ ਦੱਸਿਓ, ਜਦੋਂ ਪਹਿਲਾਂ ਆਏ ਆ ਥੋੜ੍ਹੇ ਦਿਨ ਪਹਿਲਾਂ, ਇਹਦੀ ਤੁਸੀਂ ਕੋਈ ਸ਼ਿਕਾਇਤ ਦਿੱਤੀ ਸੀ ਪੁਲਿਸ ਨੂੰ?
ਹਾਂਜੀ, ਉਸ ਵੇਲੇ ਅਸੀਂ ਵਾਇਆ ਮੀਡੀਆ ਹੀ ਇਨਫੋਰਮ ਕੀਤਾ ਸੀ ਉਹਨਾਂ ਨੂੰ, ਪੁਲਿਸ ਨੂੰ।
ਤੇ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ ਸੀ ਹਾਲੇ ਤੱਕ?
ਨਹੀਂ, ਕੋਈ ਕਾਰਵਾਈ ਤੇ ਨਹੀਂ ਹੋਈ। ਖੈਰ, ਉਸ ਵੇਲੇ ਉਹਨਾਂ ਨੇ ਕੋਈ ਖਾਸ ਕੀਤੀ ਨਹੀਂ ਕਾਰਵਾਈ।
ਤੇ ਕੀ ਲੱਗਦਾ?
ਸੋਚਿਆ ਕੀ ਕਹਿਣਾ ਚਾਹੁੰਦੇ ਤੁਸੀਂ ਪੁਲਿਸ ਪ੍ਰਸ਼ਾਸਨ ਦੇ, ਜਿਹੜਾ ਵੀ ਇੰਨਾ ਕਾਫੀ ਵੱਡਾ ਗੈਂਗ ਤੁਰਿਆ ਫਿਰਦਾ?
ਦੇਖੋ, ਇਹ it's very alarming for police also, not for me. ਸਾਰੇ ਫਗਵਾੜੇ ਵਾਲਿਆਂ ਨੂੰ ਬੜਾ ਅਲਾਰਮ ਹੋਣਾ ਚਾਹੀਦਾ ਕਿ ਇਹ ਜਿਹੜੇ ਹੈਗੇ ਨੇ, ਜਿੰਨੇ ਵੀ ਇਸ ਤਰ੍ਹਾਂ ਵਾਰਦਾਤ ਕਰਦੇ ਨੇ, ਟੋਲੀਆਂ ਟੋਲੀਆਂ ਆਉਂਦੀਆਂ ਨੇ ਔਰ ਕੁਝ ਦਿਨ ਬਾਅਦ ਦੂਜੇ ਪਿੰਡ ਸ਼ਿਫਟ ਕਰ, ਦੂਜੇ ਸ਼ਹਿਰ ਸ਼ਿਫਟ ਕਰ ਦਿੰਦੇ ਨੇ ਔਰ ਇਹ ਟਾਈਮ ਜਿਹੜਾ ਹੈਗਾ ਕਿ ਉਹ ਆਪਾਂ ਆਪਣੇ ਆਪ ਨੂੰ ਸੇਵ ਕਰੀਏ। ਪੁਲਿਸ ਤੇ ਨੋ ਡਾਊਟ ਪੁਲਿਸ ਤੇ ਬਹੁਤ ਹੈਲਪ ਹੈਗੀ ਹੈ, ਲੇਕਿਨ ਅਸੀਂ ਆਪਣੇ ਆਪ ਨੂੰ ਸੇਵ ਕਰੀਏ।